ਗੁਰਪ੍ਰੀਤ ਗੋਪੀ ਮਾਨਕੀ ਵਾਲਾ ਦੁਨੀਆਂ ਦਾ ਵੱਡਾ ਮਾਲਾ ਪਹਿਲੀ ਰੇਡ ਤੇ ਹਿੱਕ ਤੇ ਦੀਵਾ ਪਾੜ ਗਿਆ ਪਹਿਲੀ ਰੇਡ ਤੇ ਹਿੱਕ ਤੇ ਪਰੋਟਾ ਲਾ ਗਿਆ ਓਏ ਚੰਦਰਾ ਅੱਜ ਫੋੜ ਤੇ ਨੂੰ ਫਿਰਦਾ ਆ ਗੋਪੀ ਮਾਨਕੀ ਵਾਲਾ ਵੀਰੇ ਬੌਂਸਰ ਵੀਰਾਂ ਨੂੰ ਬੇਨਤੀ ਆ ਆ ਬਾਈਆਂ ਨੂੰ ਸਾਰਿਆਂ ਨੂੰ ਸਾਈਡ ਤੇ ਕਰਾ ਦਿਓ ਜਿਹੜੇ ਮੂਹਰੇ ਖੜੇ ਐ ਤਾਂ ਹੀ ਉਹ ਕਮੇਟੀ ਹੋਣੀ ਆ ਬੌਂਸਰ ਵੀਰਾਂ ਨੂੰ ਬੇਨਤੀ ਐ ਜੱਸ ਬੌਂਸਰ ਗਰੁੱਪ ਦਾ ਧੰਨਵਾਦ ਐ ਅਗਲੀ ਰੇਡ ਰਾਜੂ ਕੋਟਲਾ ਭੜੀ ਵਾਲਾ ਇਸ ਵੇ ਪਾਉਣ ਦੇ ਲਈ ਵਾਅਦਾ ਹੋਇਆ ਵੀ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਵੇਖਦਾ ਜਮਾਨਾ ਅੱਜ ਖੜ ਖੜ ਕੇ ਕੌਣ ਖਿੱਚੂ ਗਿੱਟੇ ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ ਜੀਦੇ ਦੇ ਵਿੱਚ ਜੋਰ ਮਿੱਤਰੋ ਤਾਜਲਪੁਰ ਤੋਂ ਫੋੜੇ ਉਹੀ ਜਾਊ ਜਿੱਤ ਕੇ ਜੀਦਿਆਂ ਡੌਲਿਆਂ 'ਚ ਦਮ ਮਿੱਤਰੋ ਤਾਜਲਪੁਰ ਤੋਂ ਫੋੜੇ ਉਹੀ ਜਾਊ ਜਿੱਤ ਕੇ ਇਹ ਕਬੱਡੀ ਦਾ ਜੂਬਾ ਹੈ ਇਹ ਨਿਰਮਲ ਸਿੰਘ ਦਾ ਪੁੱਤਰਾ ਹੈ ਇਹ ਬਾਪੂ ਸਰਪਣ ਸਿਆਉ ਦਾ ਪੋਤਰਾ ਹੈ ਇਹ ਕਹਿੰਦੇ ਮਾਤਾ ਪਰਮਜੀਤ ਕੌਰ ਦਾ ਪੁੱਤਰਾ ਹੈ ਜੀਵਨ ਮਾਨੂ ਕੇ ਗਿੱਲ ਦੀ ਧਰਤੀ ਦਾ ਕਬੱਡੀ ਬਾੜਿਆ ਤਾਜਲਪੁਰ ਦੇ ਵਿੱਚ ਪਹਿਲਾ ਦੁਨੀਆ ਆਨੰਦ ਮਾਰਦੀ ਹੈ ਬੈਸਟਾਂ ਨੂੰ ਖੋੜ ਦਿੱਤੇ ਜਾਣਗੇ ਪਾ ਲਿਆ ਜਦੋਂ ਟਾਪ ਗੇਅਰ ਵਿੱਚ ਬੜਾ ਨਜ਼ਾਰਾ ਆਊ ਹੁਣ ਤੇਰੇ ਪੇਕਿਆਂ ਨੂੰ ਫੋੜ ਸ਼ੌਕ ਦਾ ਜਾਉ ਹੁਣ ਤੇਰੇ ਤੇਕਿਆਂ ਨੂੰ ਫੋੜ ਸ਼ੌਕ ਦਾ ਜਾਉ ਆ ਜਗਨ ਕਹਿੰਦੇ ਜੋਗਿਆਰ ਦੀ ਧਰਤੀ ਦਾ ਇਸਵੇਂ ਕਹਿੰਦੇ ਵੱਡਾ ਮਾਲ ਕਬੱਡੀ ਪਾਲਣ ਦੀ ਵਾਧਾ ਹੋਇਆ ਇਹ ਤਾਜਲਪੁਰ ਦਾ ਫਾਈਨਲ ਚੱਲਦਾ ਮੇਰੇ ਮਿੱਤਰੋ ਵੀ ਭੱਜਦੇ ਨੂੰ ਇੱਕੋ ਜਿਹੇ ਬਾੜ ਮਿੱਤਰੋ ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ ਰਾਜਾ ਖੇਲਾ ਗੱਲ ਨਹੀਂ ਖੇਲਾ ਲੱਖ ਲੱਖ ਦੀ ਇੱਕ ਪਾਸੇ ਪੂਟਾ ਨਾੜਨੇ ਵਾਲਾ ਇੱਕ ਪਾਸੇ ਗगन ਜੋਗੀ ਵਾਲੀ ਹੈ ਵੱਡਾ ਮਾਲਾ ਖੇਡ ਕਬੱਡੀ ਦਾ ਵੱਡੇ ਵੱਡੇ ਸਟਾਰਾਂ ਦੀ ਟੱਕਰ ਚੱਲਦੀ ਹੈ ਅੱਜ ਬੈਸਟਾਂ ਦੇ ਲਈ ਖੋੜਨੇ ਆ ਗੱਤ 3600 ਲਿਆਇਆ ਨੀਂਦੇ ਰੰਗ ਦਾ ਗਲੀ ਚ ਲੱਡੂ ਪੰਡ ਜੱਟिए ਅੱਜ ਕਿਹੜੇ ਪਿੰਡ ਦੇ ਵਿੱਚ ਲੱਡੂ ਬੰਡੇ ਜਾਣਗੇ ਇੱਕ ਪਾਸੇ ਕੋਪੀ ਮਾਨਗੀ ਵਾਲਾ ਇਹ ਲੁਧਿਆਣੇ ਨੂੰ ਖੋੜਨ ਜਾਣ ਨੂੰ ਫਿਰਦਾ ਹੈ ਇਹ ਲੁਧਿਆਣੇ ਨੂੰ ਖੋੜਨ ਜਾਣ ਨੂੰ ਫਿਰਦਾ ਹੈ ਰਾਜੂ ਦਾ ਕੋਟਲਾ ਭੜੀ ਪਿੰਡ ਹੈ ਮਾਪਿਆਂ ਨੇ ਨਾਂ ਜਸਵੰਤ ਪ੍ਰੀਤ ਰੱਖਿਆ ਮੁੰਡਿਆਂ 'ਚ ਸੋਹਣਿਆ ਸੁਣਖਿਆ ਦੁਨੀਆ ਨੇ ਨਾਂ ਤੇਰਾ ਰੱਖਿਆ ਓ ਰਾਜੂ ਕੋਟਲਾ ਪੜੀ ਦੀ ਟੱਕਰ ਅਣਡਾਣੇ ਵਾਲੇ ਬੂਟੇ ਨਾਲ ਪਈ ਹੋਈ ਹੈ ਬੂਟਾ ਅਣਡਾਣੇ ਵਾਲਾ ਓਏ ਬੂਟਾ ਅਣਡਾਣੇ ਵਾਲਾ ਰਾਜੂ ਕੋਟਲਾ ਪੜੀ ਵਾਲਾ ਮੇਰੇ ਮਿੱਤਰੋ ਆਓ ਸਾਹਮਣੇ ਨੰਬਰ ਰੇਡਰ ਦਾ ਇੱਕ ਬਾਈ ਕਹਿੰਦਾ ਸੇਵਕਾ ਕੋਲੇ ਖੜਾ ਵੀ ਜਿਨ੍ਹਾਂ ਨੂੰ ਕਬੱਡੀ ਦਾ جنੂਨ ਹੁੰਦਾ ਉਹ ਤੂਫਾਨ ਨੇਰੀਆਂ ਮੀਂਹਾਂ ਤੋਂ ਨਹੀਂ ਡਰਦੇ ਆਹ ਸਾਹਮਣੇ ਜੀਵਨ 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 ਤੇ ਟੱਕਰ ਜੋਗੀ ਦਾ ਮੱਤ ਤੇ ਜੀਵਨ ਟੱਕਰ ਫਿਰੇ ਦੀ ਓਹ ਨਾਣੂ ਕੇ ਕਿਲ ਵਾਲੇ ਦੀਆਂ ਰੇਡਾਂ ਕਿਵੇਂ ਲੱਗੀਆਂ ਓਹ ਵੇਖ ਕਮਲ ਮੇਲਾ ਝੂਲਦਾ ਯਾਰਾ ਨੱਚਦਾ ਯਾਰਾ ਉਹ ਵੇਖ ਦੁਨੀਆ ਆਨੰਦ ਮਾਰਦੀ ਆ ਸੋਹਣਾ ਫਾਈਨਲ ਦੇ ਵਿੱਚ ਕੋਈ ਵੀ ਹੋਲਡ ਪੁਆਇੰਟ ਜਿਹੜਾ ਉਹ ਨਹੀਂ ਰੱਖਿਆ ਜਾਊਗਾ ਇਹ ਦੋਨੋਂ ਟੀਮਾਂ ਦੇ ਖਿਡਾਰੀ ਨੋਟ ਕਰ ਲੈਣਾ ਗਗਨ ਦਾ ਜੋਗੇਵਾਲ ਪਿੰਡ ਹੈ ਇਹਨੇ ਦੁਨੀਆ ਨਚਾਈ ਹੈ ਇਹਨੇ ਕੈਨੇਡਾ ਦੇ ਵਿੱਚ ਧਮ ਪਾਈ ਹੈ ਇਹਨੇ ਵਰਲਡ ਕੱਪਾਂ ਦੇ ਵਿੱਚ ਕਰੋੜਾਂ ਦੀ ਕਬੱਡੀ ਖੇਡੀ ਹੈ ਅੱਜ ਤਾਜਲਪੁਰ ਦੇ ਵਿੱਚ ਪੁੱਜਿਆ ਹੋਇਆ ਅਣਨਾਣੇ ਵਾਲਾ ਬੂਟਾ ਕਰ ਗਿਆ ਕੰਮ ਕਸੂਤਾ ਅਣਨਾਣੇ ਵਾਲਾ ਬੂਟਾ ਉਹ ਕਰ ਗਿਆ ਕੰਮ ਕਸੂਤਾ ਬੱਦੀ ਕਟਾ ਕੀ ਬਾਤ ਐ ਜੇ ਗੱਲਾਂ ਨਾ ਕਰਾਈਆਂ ਤੇ ਜਵਾਨੀ ਕਿਹੜੇ ਕੰਮ ਦੀ ਅੱਜ ਮੁੰਡੇ ਤੇ ਜਵਾਨੀ ਨੱਚਦੀ ਐ ਉਹ ਜਵਾਨੀ ਲੁੱਟੀਆਂ ਪੌਂਦੀ ਫਿਰਦੀ ਐ ਜਵਾਨੀ ਪੱਬਿਆਂ ਤੇ ਹੋਈ ਫਿਰਦੀ ਐ ਤਾਜਲਪੁਰ ਦੇ ਵਿੱਚ ਪੱਟਾਂ ਤੇ ਥਾਪੀ ਵੱਜਦੀ ਐ ਟਣਕਾਰ ਪਟਿਆਲੇ ਤੋਂ ਪਰਲੇ ਪਾਸੇ ਜਾਂਦੀ ਐ ਉਹ ਸਾਹਮਣੇ ਕੋਲਾ ਹਰਿਆਣੇ ਵਾਲਾ ਪੁਆਇੰਟ ਕਹਿੰਦੇ ਇਸ ਵਿੱਚ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਰਾਜੂ ਆ ਗਿਆ ਅਮਰੀਕ ਟੁਕੜਾ ਮਾਰ ਰਾਜੂ ਕੋਟਲਾ ਭੜੀ ਵਾਲਾ ਕਬੱਡੀ ਪਾ ਰਿਹਾ ਲਵੀ ਉਹਨਾਂ ਦਾ ਮੇਲਾ ਚੱਲਦਾ ਐ ਉਹ ਕੈਨੇਡਾ ਵਾਲੇ ਕਹਿੰਦੇ ਨਾਲ ਕਹਿੰਦੇ चश्मा किरा उर कंदे ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ ਗੱਲ ਰਾਜੇ ਖੇਲੇ ਦੀ ਸਿੱਧੀ ਧੂਕਾਲ ਜੇ ਪਾਉਂਦੀ ਮੈਂ ਕਹਿੰਦਾ ਜੀਵਨ ਕਿੰਨੇ ਸਾਲ ਹੋ ਗਏ ਕਬੱਡੀ ਖੇਡਦੇ ਐ ਕਹਿੰਦਾ ਬਾਈ 35 ਕਿਲੋ ਭਾਰ ਸੀਗਾ ਜਦੋਂ ਮੈਂ ਗਰਾਊਂਡਾਂ ਦੇ ਵਿੱਚ ਆ ਗਿਆ ਸੀਗਾ ਇਹਦਾ ਲੁਧਿਆਣੇ ਦੇ ਵਿੱਚ ਚਮਿੰਡਾ ਪਿੰਡ ਹੈ ਮਾਣੂਕੇ ਕਿਲੇ ਦਾ ਨਾਨਕਾ ਪਿੰਡ ਹੈ ਉਹ ਬਾਪੂ ਸਰਪੰਨ ਸਿੰਘ ਦਾ ਪੋਤਰਾ ਖੇਡ ਮੈਦਾਨ ਦੇ ਵਿੱਚ ਕਬੱਡੀ ਦਾ ਜੂਬਾ ਜੀਵਨ ਮਾਣੂਕੇ ਕਿੱਲ ਵਾਲਾ ਜੂਬਾ ਭੱਜ ਗਿਆ 20 ਮਾਰਚ ਨੂੰ ਰਪਿੰਦ ਜਲਾਲ ਦੇ ਪਿੰਡ ਆ ਰੇਡਰ ਨੂੰ ਜੀਵਨ ਮਾਨੁਕੇ ਵਾਲਿਆਂ ਨੂੰ ਸਨਕਾਰ ਪੀਓ ਦਿੱਤੀ ਜਾਣੀ ਹੈ ਲੈ ਵੀ ਦਰਸ਼ਕ ਵੀਰੋ ਇੱਕ ਗੱਲ ਪੁੱਛਣੀ ਆ ਤੁਹਾਡੇ ਤੋਂ ਆ ਕੱਪ ਦੀਆਂ ਤਿਆਰੀਆਂ ਚੱਲਦਿਆਂ ਨੂੰ 6 ਮਹੀਨੇ ਹੋ ਗਏ ਜੇ ਕੱਪ ਵਧੀਆ ਲੱਗਿਆ ਇੱਕ ਵਾਰੀ ਤਾੜੀਆਂ ਮਾਰ ਕੇ ਪ੍ਰਬੰਧਕਾਂ ਨੂੰ ਹੌਸਲਾ ਦੇ ਦਿਓ ਕੀ ਬਾਤ ਹੈ ਤਾੜੀਆਂ ਦੁਨੀਆਂ ਤਾਜਲਪੁਰ ਦੇ ਮੇਲੇ ਤੇ ਹੁਸ਼ਿਆਰਾ ਬਾਪੁਰੀਆਂ ਲੱਕ ਨੂੰ ਕਲਾਵਾ ਪਰ ਗਿਆ ਰਾਜੂ ਕੋਟਲਾ ਭੜੀ ਵਾਲਾ ਪੁੱਤ ਬਗਾਨਾ ਲੈ ਜਾਂਦਾ ਹੈ ਖਿੱਚ ਕੇ ਬਾਹਰੇ ਤੇ ਮਾਰ ਸੋਹਣਿਆ ਕੈਂਚੀ ਰੀਡਰ ਸੁੱਟਾ ਜਾਵੇ ਨਾ ਲੈ ਵੀ ਕਸ਼ਮੀਰ ਘਰਾਟੋ ਕਹਿੰਦਾ ਵੀ ਪੁਆਇੰਟ ਬਲਕ ਇਸਵੇਂ ਹੁਸ਼ਿਆਰੇ ਬਾਪੁਰੀਏ ਦਾ ਬਲਕਾਰੇ ਦੇ ਵੀਰ ਦਾ ਨੰਬਰ ਜੀਵਨ ਮਾਨੁਕੇ ਗਿੱਲ ਵਾਲਾ ਅਗਲੀ ਕਬੱਡੀ ਪਾ ਰਿਹਾ ਹੈ ਲਓ ਸ਼੍ਰੀਸ਼ ਫੋੜਾਂ ਦਾ ਲਓ ਜੀਵਨ ਫੋੜਾਂ ਵਾਲੀਆਂ ਵੇਰ-ਵੇਰ ਕੇ ਪਾ ਰਿਹਾ ਆ ਗੋਪੀ ਮਾਨਕੀ ਵਾਲਾ गोपी मारजीा मार कम करस की चोपड़ा हल्ा गुला हा गुला हा गुला, ला गुला।, ला गुला। ला रखी सोड़ियो ਮਕਾਰ ਦੱਸੋ ਤੁਹਾਡਾ ਕੀ ਚੋਬਰੋ ਹੱਲਾ ਗੱਲਾ ਰੱਖੀਦਾ ਕਰਾ ਕੇ ਸੋਹਣਿਓ ਇਹ ਤਾਜਲਪੁਰ ਵਾਲੇ ਆ ਇਹ ਜਦੋਂ ਕਰਾਉਂਦੇ ਆ ਓਏ ਚੰਦਰੇ ਇਦਾਂ ਹੀ ਕਰਵਾਉਂਦੇ ਆ ਇਹ ਜਦੋਂ ਕਰਵਾਉਂਦੇ ਆ ਆਤੀ ਕਰਵਾਉਂਦੇ ਆ ਇਹ ਤਾਜਲਪੁਰ ਵਾਲਿਆਂ ਦਾ ਮੇਲਾ ਦੁਨੀਆ ਆਨੰਦ ਮਾਣਦੀ ਆ ਬੋੜ ਕਹਿੰਦੇ ਮਾਣੂ ਕੇ ਗਿੱਲ ਵਾਲਾ ਕਬੱਡੀ ਪਾ ਰਿਹਾ ਬਲਕਾਰੇ ਦਾ ਵੀਰ ਬੋਪਰੀਆ ਹੁਸ਼ਿਆਰਾ ਸੂਬਾ ਸਿੰਘ ਨੈਣ ਦਾ ਪੁੱਤਰ ਅੱਜ ਸੋ ਫੋਰ ਦੀ ਸ਼ੀਟ ਤੇ ਬਹਿ ਗਿਆ ਇੱਕ ਪਾਸ ਓਏ ਬਾਈ ਫਾਈਨਲ ਕਿਵੇਂ ਲੱਗਦਾ ਸੁਬਾਹ ਪਿਆਰਾ ਸਾਊਂਡ ਜੀ ਆਵਾਜ਼ ਖੋਲ ਦਿਓ ਹੁਣ ਤੇ ਮੀ ਹਟ ਗਿਆ ਪਿਆਰਾ ਸਾਊਂਡ ਦੇ ਮਨਵੀ ਜੀ ਬੇਚੇ ਥੋੜੀ ਆਵਾਜ਼ ਖੋਲ ਦਿਓ ਗੁਜਰੇਟਾਂ ਰਹਿੰਦੀਆਂ ਆਹ ਦੇਖੋ ਸਾਹਮਣੇ ਭੋਲਾ ਨੌਜਨ ਇਸ ਵੇ ਕਬੱਡੀ ਪਾਉਣ ਦੀ ਬਾਤ ਆ ਰਿਹਾ ਚਾਰ ਯਾਥੀ ਐ ਆਹ ਚੌਰਾ ਵਿੱਚੋਂ ਬਲਿਆਲ ਬੈਠਾ ਵੇਖਦਾ ਹੈ ਕਹਿੰਦਾ ਬਲਿਆਲ ਦੇ ਵਿੱਚ ਵੀ ਸੱਤ ਝਨੇੜੀ ਵਾਲਿਆ ਦੁਨੀਆਂ ਦੇ ਸਟਾਰ ਸੱਦਨੇ ਆ ਉਹ ਪਮਾਨੀਗੜ੍ਹ ਇਲਾਕੇ ਦੇ ਵਿੱਚ ਗੱਲਾਂ ਹੋਣਗੀਆਂ ਗगन ਜੋਗੀ ਵਾਲੀ ਅਗਲੀ ਕਬੱਡੀ ਪਾ ਰਿਹਾ ਹੈ ਅਣਦਾਣੇ ਵਾਲਾ ਬੂਟਾ ਨਾਲ ਸੋਨਾ ਇਹ ਅਣਦਾਣੇ ਵਾਲਾ ਬੂਟਾ ਕਰੂਗਾ ਕੰਮ ਕਸੂਤਾ ਅੱਜ ਤਾਜਲਪੁਰ ਦੇ ਮੇਲੇ ਦੇ ਜੋਗੇ ਜੀ ਗगन ਗੋਏ ਬਾਈ ਕਾ ਗੰਦੀਆ ਰੇਟਾ ਦੁਨੀਆ ਆਨੰਦ ਮਾਣਦੀ ਅਮਰੀਕ ਕਮਾਣੇ ਵਾਲਿਆ ਸੋਹਣਿਆ ਵੀਰਾਂ ਅੱਜ ਤਾਜਲਪੁਰ ਦੇ ਵਿੱਚ ਫਾਈਨਲ ਚੱਲਦਾ ਹੈ ਅੱਜ ਲਵੀ ਕੈਨੇਡਾ ਦਾ ਫਾਈਨਲ ਹੈ ਇਹ ਕਮਲ ਤੇਜੇ ਦਾ ਫਾਈਨਲ ਹੈ ਇਹ ਸਾਡੇ ਯਾਰਾਂ ਦਾ ਫਾਈਨਲ ਚੱਲ ਰਿਹਾ ਹੈ ਜੀਵਨ ਮਾਣੂਕੇ ਗਿੱਲ ਵਾਲਾ ਖੇਡ ਕਬੱਡੀ ਦਾ ਅਜੂਬਾ ਰੇਡ ਪਾ ਰਿਹਾ ਹੈ ਗੁਰਪ੍ਰੀਤ ਗੋਪੀ ਮਾਣਕੀ ਦੋ ਜਫੇ ਲਾ ਗਿਆ ਤਾਜਲਪੁਰ ਦੇ ਮੇਲੇ ਤੇ ਜੀਵਨ ਮਾਣੂਕੇ ਗਿੱਲ ਵਾਲੇ ਨੂੰ ਮੇਰੇ ਮਿੱਤਰੋ ਉਹ ਪੁਆਇੰਟ ਇਸ ਮੇਂ ਜਾਫੀ ਦਾ ਜੋਗੇਵਾਲ ਜ਼ਿਲ੍ਹਾ ਫਿਰੋਜ਼ਪੁਰ ਦੀ ਧਰਤੀ ਹੈ ਮਾਣੂਕੇ ਗਿੱਲ ਜ਼ਿਲ੍ਹਾ ਮੋਗੇ ਦੀ ਧਰਤੀ ਹੈ ਜ਼ਿਲ੍ਹਾ ਜੇ ਪਟਿਆਲੇ ਦੇ ਤਾਜਲਪੁਰ ਦੇ ਵਿੱਚ ਕਬੱਡੀ ਕਬੱਡੀ ਹੋ ਰਹੀ ਹੈ ਰਾਜੂ ਦੀ ਰੇਡ ਅਮਰੀਕ ਚੁੱਕ ਲੈ ਮੈਂ ਸੋਣਿਆ ਰਾਜੂ ਟੋਟਲਾ ਭੜੀ ਵਾਲਾ ਵੱਧ ਗਿਆ ਕਬੱਡੀ ਪਾਉਣ ਨੂੰ ਜ਼ਿਲ੍ਹੇ ਪਟਿਆਲੇ ਦੇ ਕਹਿੰਦੇ ਪੁਆਦ ਇਲਾਕੇ 'ਚ ਮੇਲਾ ਚੱਲਦਾ ਹੈ ਜ਼ਿਲ੍ਹੇ ਪਟਿਆਲੇ ਦੇ ਪੁਆਦ ਇਲਾਕੇ 'ਚ ਮੇਲਾ ਚੱਲਦਾ ਹੈ ਭਾਈ ਪੁਆਦ ਵਾਲੇ ਕਿਹੜੇ-ਕਿਹੜੇ ਇੱਕ ਵਾਰੀ ਕੀ ਆ ਬਾਤ ਹੈ ਪੁਆਦ ਦੇ ਵਿੱਚ ਕਬੱਡੀ ਕਬੱਡੀ ਹੋ ਰਹੀ ਹੈ ਲਓ ਜੀਵਨ ਮਾਨੂਕੇ ਵਾਲਾ ਜਿਹਨੇ ਮੋਕੇ ਦਾ ਖਿਡਾਰੀ ਇਸ ਨੇ ਕਬੱਡੀ ਪਾ ਰਿਹਾ ਹੈ ਇਹ ਅਜੂਬਾ ਖੇਡ ਕਬੱਡੀ ਦਾ ਲੋਕੀ ਅਜੂਬਾ ਕਹਿੰਦੇ ਐ ਇਹਨੂੰ ਸਕਾਰਪਿਓ ਦਿੱਤੀ ਜਾਣੀ ਐ 20 ਮਾਰਚ ਨੂੰ ਰਪਿੰਦਰ ਜਲਾਲ ਦੇ ਪਿੰਡ ਦੇ ਵਿੱਚ ਆਓ ਸਾਹਮਣੇ ਨੰਬਰ ਰੇਡਰ ਦੇ ਸੇ ਜੋੜਦਾ ਹੋਇਆ ਬਿੱਟੂ ਸਰਪੰਚ ਕਰਨਪੁਰਾ ਵੱਲੋਂ ਦੋਨੋਂ ਟੀਮਾਂ ਦੇ ਲਈ 5-500 ਰੁਪਏ ਦਾ ਸਕਾਰ ਪੋਜਾ ਗਗਨ ਜੋਗੀ ਵਾਲੀ ਅਗਲੀ ਕਬੱਡੀ ਪਾਉਣ ਦੇ ਲਈ ਇਸ ਵੇ ਤਿਆਰ ਬਰ ਤਿਆਰ ਹੈ ਤਾਜਲਪੁਰ ਦੇ ਕੱਪ ਦੀਆਂ ਅੱਜ ਫੁੱਲ ਰਿਪੋਰਟਾਂ ਓਕੇ ਹਾਜਲਪੁਰ ਦੇ ਮੇਲੇ ਦੀਆਂ ਸੱਜਣਾ ਫੁੱਲ ਰਪੋਟਾ ਓਕੇ ਅਜਰਪੋਟਾ ਓਕੇ ਨੇ 1 ਲੱਖ ਤੇ 71000 ਦੀ ਟੱਕਰ ਹੈ ਬੈਸਟਾਂ ਦੇ ਲਈ 3600 ਫੋਰ ਨੇ ਰਾਜ ਕੇ ਕਰਾਲੇ ਦੀ ਬਿਸਲ ਫੈਸਲੇ ਕਰਦੀ ਹੈ ਮੈਨੂੰ ਰਾਜ ਕੀ ਗਲਤੀ ਹੋ ਗਈ ਵੇ ਨਾ ਗੱਲ ਸਮਝ ਵਿੱਚ ਆਉਂਦੀ ਹੈ ਹੁਣ ਪਿੰਡ ਤਰੇ ਦੀਆਂ ਗਲੀਆਂ ਵਿੱਚ ਮੇਰੀ ਰੂਹ ਪਈ ਕਰ ਲਾਉਂਦੀ ਹੈ ਸੱਚ ਪੁੱਛੇ ਤੂੰ ਬੇਸੱਜਣਾ ਤੈਨੂੰ ਰੱਬ ਬਾਗਰਾ ਧਿਉਨੇ ਆ ਵਿਛੜ ਗਏ ਸੱਜਣਾ ਦੇ ਸਿਰ ਨਾਵੇਂ ਪੜ ਪੜ ਰੋਨੇ ਆ ਰੇਡ ਪੈਰੀਆ ਅਮਰੀਕ ਚੁੱਕ ਲੈ ਮੈਚ ਲਓ ਸਾਹਮਣੇ ਕਬੱਡੀ ਪਹਿਲਵਾਨ ਇਸ ਸਮੇਂ ਭੋਲਾ ਵੱਧਦਾ ਹੋਇਆ ਇਸ ਸਮੇਂ ਪਾਉਣ ਦੇ ਲਈ ਦੂਜੇ ਪਾਸੇ ਕੇਸਾ ਧਾਰੀ ਗੱਭਰੂ ਟਰਾਈ ਤੇ ਕਰਦਾ ਪਰ ਨੰਬਰ ਰੇਡਰ ਦੇ ਹਿੱਸੇ ਜੁੜਦਾ ਆ ਧੰਨਵਾਦ ਕਰਦੇ ਆ ਪਰਮਾਤਮਾ ਦਾ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸਮਾਂ ਦਿੱਤਾ ਫਾਈਨਲ ਦੇ ਲਈ ਸਮਾਂ ਦਿੱਤਾ ਫਾਈਨਲ ਦੇ ਲਈ ਆ ਕਦਰ ਉਹ ਪਰਮਾਤਮਾ ਦੀ ਕਿਰਪਾ ਹੋਈ ਹੈ ਅਮਰੀਕ ਸਿੰਘ ਐ ਐਵੇਂ ਭਰਾਓ ਨਾ ਜੱਗ ਜਿਉਂਦਾ ਆ ਆਸਾਂ ਤੇ ਰੱਬ ਮਿਹਰ ਕਰੂਗਾ ਜੀ ਸਾਡੀਆਂ ਅਰਦਾਸਾਂ ਤੇ ਇਹ ਸੰਗਤ ਦੀਆਂ ਅਰਦਾਸਾਂ ਹੋਈਆਂ ਮੇਰੇ ਮਿੱਤਰੋ ਫਾਈਨਲ ਚੱਲ ਰਿਹਾ ਫੋੜਾਂ ਦਾ ਓਏ ਫੋੜਾਂ ਦਾ ਫਾਈਨਲ ਬੂਟਾਂ ਅਨਡਾਣੇ ਦਾ ਜਾਫੀਆ ਟਕਾਰੇ ਦਾ ਓ ਕਰ ਗਿਆ ਕੰਮ ਕਸੂਤਾਂ ਅਨਡਾਣੇ ਵਾਲਾ ਬੂਟਾ ਜੋਗੇ ਗਗਨ ਨੂੰ ਚੋਟੀ ਦਾ ਜਫਾ ਲਾ ਗਿਆ 3600 ਫੋਰਡ ਤੇ ਬੈਠਣ ਨੂੰ ਫਿਰਦਾ ਪਹਿਲਾਂ ਜਿਹੜੀ ਨੱਕਰੇ ਜੇ ਕਰਦੀ ਹੁੰਦੀ ਸੀ ਫੋਰਡ ਦੇ ਫਰਾਟੇ ਉੱਤੇ ਲਾਲੀ ਜੱਟ ਨੇ ਫੋਰਡ ਦੇ ਫਰਾਰੇ ਉੱਤੇ ਲਾਲੀ ਜੱਟ ਨੇ ਲੈ ਵੀ ਕਮਲ ਥੋੜਾ ਤੇ ਪਰਲੇ ਪਾਸੇ ਹੋ ਜਾਓ ਕਿਉਂਕਿ ਲਾਈਵ ਚੱਲਦਾ ਹੈ ਫੋਰਡ ਆਇਆ ਪਰਲੇ ਪਾਸੇ ਹੋ ਜਾਣਾ ਜੀਵਨ ਮਾਨੂਕੇ ਵਾਲਾ ਉਧਰ ਕਹਿੰਦੇ ਗੋਪੀ ਜੇ ਭੱਜ ਗਿਆ ਤਾੜੀਆਂ ਵੱਜਣਗੀਆਂ ਜੇ ਜੀਵਨ ਭੱਜ ਗਿਆ ਓਏ ਤਾੜੀਆਂ ਵੱਜਣਗੀਆਂ ਇਹਦਾ ਆਹੀ ਅੰਦਾਜ਼ ਐ ਇਹਦਾ ਆਹੀ ਅੰਦਾਜ਼ ਐ ਇਹਦਾ ਆਹੀ ਅੰਦਾਜ਼ ਐ ਓਏ ਬਾਈ ਫਾਈਨਲ ਕਿਵੇਂ ਲੱਗਦਾ ਓਏ ਜੀਵਨ ਦੇ ਕਿਹੜੇ ਕਿਹੜੇ ਜ਼ਬਾਨੇ ਇੱਕ ਵਾਰੀ ਇੱਕ ਵਾਰੀ ਇੱਕ ਵਾਰੀ ਇੱਕ ਵਾਰੀ ਹੱਥ ਜਿੱਥੇ ਜੋੜ ਦਿੰਨੇ ਆ ਦੰਦੇ ਮੀਆਂ ਗਰਾਰੀਆਂ ਦੇ ਭੋਰ ਦੰਦੇ ਆ ਇਹ ਤਾਜਲਪੁਰੀਏ ਯਾਰ ਨੇ ਇਹ ਜਦੋਂ ਵੀ ਗਰਾਰੀ ਫਸਾਉਂਦੇ ਆ ਫਿਰ ਗਰਾਰੀਆਂ ਦੇ ਦੰਦੇ ਭੋਰ ਕੇ ਹਟਦੇ ਆ ਮੇਰੇ ਵੀਰੋ ਆਹ ਸਾਹਮਣੇ ਕਹਿੰਦੇ ਭੋਲਾ ਇਸ ਵਿੱਚ ਇਹਦਾ ਬਹੁਤ ਵਾਲਾ ਪਿੰਡ ਹੈ ਇਹ ਜਿਹੜਾ ਜੀਨ ਤੋਂ ਪੁੱਜਿਆ ਹੋਇਆ ਹੈ ਅੱਜ ਮਾਣੂ ਕੇ ਗਿੱਲ ਦਾ ਪੁੱਤ ਬਣ ਕੇ ਕਬੱਡੀ ਪਾ ਰਿਹਾ ਹੈ ਪਰ ਰਾਮ ਢੰਡੋਲੀ ਦਾ ਫੈਸਲਾ ਕਸ਼ਮੀਰ ਘਰਾਟੋਂ ਦਾ ਫੈਸਲਾ ਹੈ ਪੈਂਦੇ ਆ ਭੰਗੜੇ ਤੇ ਢੋਲਾਂ 'ਚ ਵੱਜੂਗਾ ਮਿਰਚੇ ਦੀ ਬੱਕੀ ਵਾਂਗੂ ਕੌਣ ਅੱਜ ਭੱਜੂਗਾ ਮਿਰਚੇ ਦੀ ਬੱਕੀ ਵਾਂਗੂ ਕੌਣ ਅੱਜ ਭੱਜੂਗਾ ਲੈ ਵੀ ਕਮਲ ਮੁਬਾਰਕਾਂ ਦੇ ਦੇ ਹਰਸ ਆਸਟ੍ਰੇਲੀਆ ਉਹਨਾਂ ਨੂੰ ਲਵੀ ਕੈਨੇਡਾ ਜਸਮਨ ਆਸਟ੍ਰੇਲੀਆ ਚਿੰਦਾ ਯੂ ਐਸ ਏ ਗੁਰਕੀਰਤ ਕੈਨੇਡਾ ਉਹ ਮੁਬਾਰਕਾਂ ਦੇ ਦੋ ਵੀਰਾਂ ਨੂੰ ਵੀ ਮੇਲਾ ਬਣ ਗਿਆ ਓਏ ਮੇਲਾ ਬਣ ਗਿਆ ਤਾਜਲਪੁਰ ਦਾ ਮੇਲਾ ਬਣ ਗਿਆ ਮੇਰੇ ਮਿੱਤਰੋ ਬੋਪਰੀਏ ਸੁਪਾ ਸਿੰਘ ਨੈਣ ਦਾ ਮੁੰਡਾ ਹੁਸ਼ਿਆਰਾ ਬੋਪਰੀਆ ਤਾਜਲਪੁਰ ਦੇ ਵਿੱਚ ਹੱਲਾ ਗੱਲਾ ਕਰਵਾ ਗਿਆ ਜਿਹੜੀ ਲਾਲਾ ਲਾਲਾ ਹੋਈ ਪਈਆ ਸੱਜਣਾ ਓਹ ਹੁਸ਼ਿਆਰੇ ਨੇ ਕਰਾਈ ਹੋਈ ਐ ਉਹ ਬਹੁਪੁਰੀਏ ਨੇ ਕਰਾਈ ਹੋਈ ਐ ਇਹ ਮਾਨੂਕੇ ਗਿੱਲ ਦਾ ਦੁਨੀਆ ਦਾ ਤੰਤਰ ਰੇਡ ਪਾਉਣ ਦੇ ਲਈ ਜੀਵਨ ਗਰਾਊਂਡ ਦੇ ਵਿੱਚ ਆ ਗਿਆ ਹੈ ਗੋਪੀ ਮਾਨਕੀ ਜੀਵਨ ਮਾਨੂਕੇ ਗਿੱਲ ਦਾ ਜੀਵਨ ਗੋਪੀ ਜੇ ਭਾਜਿਆ ਸੇਵਕ ਬਾਈ ਓਏ ਲਲਕਰਾ ਵੱਡਾ ਸਰਾ ਵੱਜਣਾ ਕੀ ਬਾਤ ਐ ਵੇ ਜੱਟਾ ਕੀ ਬਾਤ ਐ ਦਰਸ਼ਕ ਵੀਰੋ ਦਿਲੋਂ ਦੱਸਿਓ ਜੇ ਮੈਚ ਚੰਗੇ ਲੱਗਦੇ ਆ ਤਾੜੀਆਂ ਦਿਲੋਂ ਅੱਜ ਤਾਜਲਪੁਰ ਦੇ ਵਿੱਚ ਕਹਿੰਦੇ ਅੰਡ ਹੋ ਗਿਆ ਹੈ ਤਾਜਲਪੁਰ ਦੇ ਵਿੱਚ ਸਿਰਾ ਹੋ ਗਿਆ ਓਏ ਤਾਜਲਪੁਰ ਦੇ ਵਿੱਚ ਅੱਤ ਹੋ ਗਈ ਹੈ ਗੁਰਵਿੰਦਰ ਲੂਨੇ ਵਾਲਾ ਕਹਿੰਦਾ ਮੂਸਿਆਂ ਜੇ ਸਿੱਧੂ ਵਾਂਗੂ ਅਜੇ ਮੁੱਕਿਆ ਨਹੀਂ ਅਜੇ ਚੱਲਦਾ ਹੈ ਇਹ ਚੱਲਦਾ ਫਜੇ ਚੱਲਦਾ ਆਹ ਸਾਹਮਣੇ ਰੇਡ ਫੇਰ ਪੈ ਗਈ ਹੈ ਆ ਚਾਰਾਂ ਨੇ ਵੀ ਬੋਟਿਆ 2-2 ਲੱਖ ਦੇ ਫੋੜ ਦੇਣੇ ਆ ਕਮਲ ਕਹਿੰਦਾ ਗਲਵਿੰਦਰભાઈ ਕਹਿੰਦਾ 2-2 ਲੱਖ ਦੀ ਕੀਮਤ ਦੇ ਫੋੜ ਦੇਣਿਆ ਆਓ ਸਾਹਮਣੇ ਨੰਬਰ ਇਸਵੇਂ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ ਕੀ ਬਾਤ ਹੈ ਬੋਰ ਕਹਿੰਦੇ ਇਸਵੇਂ ਨੌਜਵਾਨ ਪੁਆਇੰਟ ਆਪਣੀ ਟੀਮ ਦੇ ਹਿੱਸੇ ਕਰ ਗਿਆ ਜੋਗੇ ਵਾਲਿਆ ਅਗਲੀ ਰੇਡ ਕਹਿੰਦੇ ਭੋਲਾ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਆ ਗਿਆ ਜੀਨਦ ਵਾਲਾ ਭੋਲਾ ਕਬੱਡੀ ਪਾ ਰਿਹਾ ਹੈ 17.5 ਤੇ 18 ਨੰਬਰਾਂ ਦਾ ਮੈਚ ਹੈ ਗੋਪੀ ਮਾਰਕੀ ਮੁਕਾਬਲਾ ਕਰਦਾ ਹੋਇਆ ਜੇ ਰੇਡਰ ਭੱਜ ਗਿਆ ਮੈਚ ਮੁੱਕ ਜੂ ਜੇ ਰੇਡਰ ਭੱਜ ਗਿਆ ਮੈਚ ਬਹੁਤ ਬਹੁਤ ਧੰਨਵਾਦ ਲੈ ਵੀ ਜੰਟਿਆਂ ਦੱਸਿਏ ਦੁਨੀਆ ਨੂੰ ਕਿਹੜੇ ਮੁੰਡਿਆਂ 'ਚ ਮੇਰੇ ਵੀਰੋ ਤਾਜਲਪੁਰ ਦੇ ਮੇਲੇ ਤੋਂ ਕਹਿੰਦੇ ਟਰੈਕਟਰਾਂ ਦੇ ਜੇਤੂ ਬਣਿਆ ਤਾਜਲਪੁਰ ਦੇ ਕਬੱਡੀ ਕੱਪ ਤੇ ਅ ਰਿਜ਼ਲਟ ਸੁਣ ਕੇ ਜਾਓ ਜੀ ਸਾਰੀ ਸੰਗਤ ਨੇ ਧਿਆਨ ਨਾਲ ਜਾਣਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤਾਜਲਪੁਰ ਦੇ ਕਬੱਡੀ ਕੱਪ ਤੇ ਅਣਦਾਣੇ ਵਾਲੇ ਬੂਟੇ ਨੇ 1 2 3 4 5 ਪੰਜ ਟੱਟ ਲੈ ਕੇ ਦੋ ਜਫੇ ਲਾਏ ਆ ਬੌਪੁਰੀਏ ਹੁਸ਼ਿਆਰੇ ਨੇ ਸੱਤ ਟੱਟ ਲੈ ਕੇ ਪੰਜ ਜਫੇ ਲਾਏ ਆ ਬੌਪੁਰੀਆ ਹੁਸ਼ਿਆਰਾ ਕਹਿੰਦੇ ਤਾਜਲਪੁਰ ਦੇ ਮੇਲੇ ਤੋਂ ਟਰੈਕਟਰ ਦਾ ਜੇਤੂ ਜਫੀ ਬਣ ਗਿਆ ਤੇ ਟੀਮ ਦੀ ਸੇਮਤੀ ਦੇ ਨਾਲ ਮੇਰੇ ਵੀਰੋ ਬੂਟਾ ਅਣਦਾਣਾ ਵੀ ਨਾਲ ਬੈਸਟ ਜਫੀ ਹੈ